ਵਾਰੀ ਬੇਨਤੀ ਕੀਤੀ ਆ ਕਿ ਜੋ ਸਿੱਖ ਹੈ ਉਹ ਅਰਦਾਸ ਰੂਪ ਹੀ ਹੈ। ਸਿੱਖ ਦਾ ਨਾਂ ਹੀ ਅਰਦਾਸ ਹੈ ਤੇ guru ਦਾ ਨਾਂ ਹੈ ਹੁਕਮ। ਸਿੱਖ ਦਾ ਨਾਂ ਕੀ ਹੈ? ਅਰਦਾਸ। ਤੇ guru ਦਾ ਨਾਂ ਕੀ ਹੈ? ਹੁਕਮ। ਸਿੱਖ ਜਦੋਂ ਵੀ ਖੜਦਾ ਪਾਤਸ਼ਾਹ ਦੇ ਸਾਹਮਣੇ ਤੇ ਕੀ ਕਰਦਾ ਹੈ? ਅਰਦਾਸ ਤੇ ਬੇਨਤੀ ਕਰਦਾ ਕਿ ਆਪਣੇ ਪਵਿੱਤਰ ਸ੍ਰੀ ਹੁਕਮਨਾਮਾ ਸਾਹਿਬ ਬਖਸ਼ਿਸ਼ ਕਰੋ, ਹੈ ਨਾ ਜੀ? ਤੇ guru ਇਧਰੋਂ ਜਦੋਂ ਵੀ ਕਰਦਾ ਹੈ ਤੇ ਸਾਨੂੰ ਹੁਕਮ ਦੀ ਬਖਸ਼ਿਸ਼ ਕਰਦਾ ਹੈ। ਦੂਸਰੀ ਬੇਨਤੀ ਇਹ ਹੋ ਜਾਂਦੀ ਆ ਕਿ ਸੱਚੇ ਪਾਤਸ਼ਾਹ, ਕਿ ਹੁਕਮਨਾਮਾ ਸਾਹਿਬ ਦੇ ਅਨੁਸਾਰ ਚੱਲਣ ਦੀ ਸਾਨੂੰ ਸਮਰੱਥਾ ਬਖਸ਼ਿਸ਼ ਕਰੋ, ਕਿਉਂਕਿ ਅਸੀਂ ਸਮਰੱਥ ਨਹੀਂ ਹੈ, ਸਮਰੱਥ ਤੁਸੀਂ ਹੈ, ਤੇ ਇਸ ਕਰਕੇ ਸਮਰੱਥ ਨੇ ਹੀ ਸਮਰੱਥਾ ਦੀ ਦਾਤ ਬਖਸ਼ਿਸ਼ ਕਰਨੀ ਆ। ਤੂੰ ਦਾਤਾ ਹੈ, ਦਾਤ ਦੇਣ ਵਾਲਾ, ਕਿਉਂਕਿ ਸਮਰੱਥਾ ਤੋਂ ਬਿਨਾਂ ਇਹ ਸ਼ਬਦ ਝੱਲਣੇ ਬਹੁਤ ਔਖੇ ਨੇ, ਕਿਉਂਕਿ ਸ਼ਬਦ ਬਹੁਤ ਗਹਿਰੇ ਨੇ, ਬਹੁਤ ਡੂੰਘੇ ਨੇ। ਔਰ ਅਕਾਲ ਪੁਰਖ ਜਿਹਨੂੰ ਅਸੀਂ ਬਰਾਬਰ ਦੀ ਇੱਕ ਸ਼ਕਤੀ ਕਹਿ ਦਿੰਦੇ ਆ, ਇਹ ਉਹ ਅੱਖਰ ਹਨ। ਕੀ ਹੈ? ਉਹ ਅੱਖਰ ਹਨ। ਜੋ ਅਕਾਲ ਪੁਰਖ ਦੀ ਸਮਰੱਥਾ, ਉਹੀ ਇਹਨਾਂ ਪਵਿੱਤਰ ਬਾਣੀ ਦੇ ਅੱਖਰਾਂ ਦੀ ਸਮਰੱਥਾ ਹੈ। ਇਸ ਕਰਕੇ ਇਹਨਾਂ ਨੂੰ ਜਿਹੜਾ ਰਾਜੇ ਹਿਰਦੇ ਦੇ ਵਿੱਚ ਝੱਲਣਾ, ਇਹ ਕੋਈ ਆਮ ਗੱਲ ਨਹੀਂ ਹੈ। ਅਸੀਂ ਸਿਰਫ ਪੜ੍ਹਨ ਤੱਕ ਸੀਮਿਤ ਰਹਿ ਜਾਂਦੇ ਹਾਂ ਇਹਨਾਂ ਨੂੰ। ਆਓ।